ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਗਏ ਸੀ ਪਿੰਡ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਤਾਂ ਉੱਥੇ ਸੀਗਾ ਪ੍ਰੋਗਰਾਮ, ਤੇ ਪ੍ਰੋਗਰਾਮ ਸੀਗਾ ਆਪਣੇ ਸਤਸੰਗ ਕਰਵਾਇਆ ਸੀਗਾ। ਤੇ ਦੇਖੋ ਜੀ, ਹਲਵਾਈ ਵਗੈਰਾ ਲੱਗੇ ਹੋਏ ਨੇ, ਤਿਆਰੀਆਂ ਚੱਲ ਰਹੀਆਂ ਨੇ। ਸਵੇਰ ਦਾ ਟਾਈਮ ਸੀਗਾ ਤੇ ਤੁਹਾਨੂੰ ਅੰਦਰਲਾ ਵੀ ਵਿਊ ਦਿਖਾਉਂਦੇ ਆ ਤੇ ਬਲੌਗ ਨਾਲ ਜੁੜੇ ਰਹੋ। ਤੇ ਸਤਸੰਗ ਕਰਵਾਇਆ ਸੀਗਾ ਤੇ ਮੰਮੀ ਦਾ ਮੇਰੇ ਦਾ ਬਰਥਡੇ ਸੀਗਾ ਤੇ ਮੰਮੀ ਨੂੰ ਨਹੀਂ ਪਤਾ ਸੀਗਾ ਵੀ ਕੇਕ ਕੱਟਣਾ, ਤੇ ਅਸੀਂ ਮੰਮਾ ਨੂੰ ਸਰਪ੍ਰਾਈਜ਼ ਦਿੱਤਾ। ਤੇ ਅਸੀਂ ਅੱਗੇ ਦੇਖਿਓ, ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਅੱਗੇ ਦਿਖਾਵਾਂਗੇ ਜੀ। ਸਾਡੇ ਪਿੰਡ ਦੇ ਆਸ ਗੁਆਂਢ ਜਾਂ ਆਲੇ ਦੁਆਲੇ ਦੇ ਘਰਾਂ ਵਾਲੇ ਜਿਨ੍ਹਾਂ ਨੂੰ ਬੁਲਾਇਆ ਸੀ, ਉਹ ਆਉਣ ਲੱਗ ਗਏ ਸੀਗੇ ਤੇ ਅੰਦਰ ਰਿਸ਼ਤੇਦਾਰ ਬੈਠੇ ਸੀ। ਆ ਨੇ ਜੀ ਮੇਰੀਆਂ ਭੈਣਾਂ ਨੇ, ਗੁਆਂਢੀਆਂ ਨੇ ਕੁੜੀਆਂ, ਭੈਣਾਂ ਵਰਗੀਆਂ ਨੇ ਮੇਰੀਆਂ। ਇੱਥੇ ਬੀਬੀਆਂ ਬੈਠੀਆਂ ਸੀਗੀਆਂ, ਗੱਲਾਂ ਬਾਤਾਂ ਮਾਰ ਰਹੀਆਂ ਸੀਗੀਆਂ। ਤੇ ਇੱਥੇ ਜੀ ਮੰਮੀ ਨੂੰ ਹਾਕ ਪੈ ਗਈ ਸੀਗੀ ਤਾਂ ਮੰਮੀ ਉੱਠ ਕੇ ਚਲੇ ਗਏ ਤੇ ਸਾਡੇ ਬਾਕੀ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਦੀ ਵੇਟ ਹੋ ਰਹੀ ਸੀ। ਤੇ ਇਹ ਸਾਡਾ ਭਰਾ। ਤੇ ਅੱਗੇ ਤੁਹਾਨੂੰ ਬਾਹਰ ਦੇਖੋ ਜੀ, ਸਾਡੇ ਆ ਮੇਰੇ ਤਾਇਆ ਜੀ ਯੈਲੋ ਪੱਗ ਵਾਲੇ ਤੇ ਨਾਲ ਬਲੈਕ ਪੱਗ ਵਾਲੇ ਮੇਰੇ ਨਾਨਾ ਜੀ ਨੇ ਤੇ ਬੀਬੀਆਂ ਪ੍ਰਸ਼ਾਦੇ ਬਣਾਈ ਜਾਂਦੀਆਂ ਨੇ। ਇੱਧਰ ਹਲਵਾਈ ਜਲੇਬੀਆਂ ਕੱਢੀ ਜਾਂਦਾ ਆ। ਤੇ ਚਲੋ ਜੀ।
ਸਾਰੇ ਲੈ ਲਓ, ਲੈ ਲਓ।
ਇੱਕ ਪਾਸੇ ਨੂੰ ਹੋ ਜਾ ਅੱਧੀ।
ਆ ਜਾਓ।
ਤੂੰ ਆ ਜਾ। ਬਸ ਬਸ। ਬਸ ਮੁੜਦਾ ਹੀ ਰਹੇ।
ਬਾਬਾ ਜੀ ਕਮਰੇ।
ਇੱਧਰ ਨੂੰ ਹੋ ਮੰਮੀ ਮਾੜਾ ਜਿਹਾ।
ਇੱਧਰ ਦਿਖਾਓ ਫੁੱਲ ਕੁੜੀ, ਇੱਧਰ। ਬਸ। ਸਤਿ ਸ਼੍ਰੀ ਅਕਾਲ।
ਓ ਯਾਰ ਇੱਕ
ਆਹ ਦੁੱਧ ਪਾਊਗਾ।
ਬੰਦੂਕਾਂ ਵੀ ਪਈ ਆ।
ਹੈਂ? ਪਤਾ ਨਹੀਂ।
ਕੀ ਹੋ ਗਿਆ? ਕੀ ਚੁਗਲੀਆਂ ਕਰਦੀ ਮੰਮੀ? ਕੀ ਚੁਗਲੀਆਂ ਕਰਦੀ?
ਤੂੰ ਬਣਾ ਲਾ।
ਕੈਨੇਡਾ ਜਾ ਕੇ 15 Pro Max 1 TB, special 1 TB।
Natural titanium.
ਹਾਂ, natural titanium with 3 covers।
ਲੈ, ਮੈਨੂੰ ਕੇਕ ਨਹੀਂ ਖਿਲਾਇਆ।
ਲੈ ਮੈਂ ਤੇਰੀ ਪ੍ਰਮੋਸ਼ਨ ਕਰ। ਹੈਲੋ ਗਾਇਸ, ਮੈਂ ਹੂੰ ਹਰਮਨ ਚੱਜ।
ਅੰਦਰ ਹੈ। ਹਾਂਜੀ ਜੀ, ਆਪਾਂ ਪ੍ਰੋਗਰਾਮ ਤੋਂ ਆ ਗਏ ਸੀਗੇ। ਉੱਥੋਂ ਆ ਕੇ ਨਵੀ ਦੇ ਪਾਪਾ ਗਏ ਸੀਗੇ ਜੀ ਮਸ਼ੀਨ ਲੈਣ। ਆਪਾਂ ਲਿਆਂਦੀ ਤੂੜੀ ਵਾਲੀ ਮਸ਼ੀਨ ਤੇ ਇੱਥੇ ਨਵੀ ਨੇ ਤੇਲ ਚੋਇਆ। ਇੱਕ ਪਾਸੇ ਅਕਾਲ ਵੀਰ ਚੋਊਗਾ ਤੇ ਇੱਕ ਪਾਸੇ ਨਵੀ ਨੇ ਚੋਇਆ। ਤੇ ਆਪਾਂ ਲਿਆਂਦੀ ਤੂੜੀ ਵਾਲੀ ਮਸ਼ੀਨ। ਸ਼ਾਮੀ ਆ ਗਏ ਸੀ ਉੱਥੋਂ। ਉੱਥੋਂ ਆ ਕੇ ਜਦੀ ਇਹਦੇ ਪਾਪਾ ਚਲੇ ਗਏ ਸੀਗੇ ਲੈਣ ਤੇ ਇਹਦੇ ਦਾਦੂ ਨਵੀ ਦੇ। ਤੇ ਜੀ ਜੇ ਸਾਡੇ ਤੁਹਾਨੂੰ ਵਲੌਗ ਵਧੀਆ ਲੱਗਦੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੀ ਬਦੌਲਤ ਅਸੀਂ ਹੋਣਾ ਆ, ਜੋ ਵੀ ਹੋਣਾ ਸੀ, ਸਾਡੇ ਚੈਨਲ ਨੇ ਚੱਲਣਾ ਆ ਤੁਹਾਡੀ ਬਦੌਲਤ। ਤੁਹਾਡਾ ਧੰਨਵਾਦ ਜੀ, ਜਿਨ੍ਹਾਂ ਨੇ ਹੁਣ ਤੱਕ ਸਬਸਕ੍ਰਾਈਬਰ ਕੀਤਾ ਚੈਨਲ ਨੂੰ।